ਇਹ ਫੂਡ ਕਿੱਟਾਂ ਮੰਡੀ ਲਾਧੂਕਾ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਅਮਰਪ੍ਰੀਤ ਕੌਰ ਸੰਧੂ ਜੀ ਔਰ ਐਸਐਸਪੀ ਗੁਰਮੀਤ ਸਿੰਘ ਜੀ, ਏਡੀਸੀ ਮੈਮ ਮਨਦੀਪ ਕੌਰ ਜੀ, ਇਹ ਫੂਡ ਕਿੱਟਾਂ ਔਰ ਮੱਛਰਦਾਨੀਆਂ, ਆਟੇ ਦੀ ਕਿੱਟ, ਉਹ ਸਮਾਨ ਦੀ ਜਿਹੜੀ ਵੰਡ ਆ ਉਹ ਕੀਤੀ ਜਾ ਰਹੀ ਹੈ। ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਵੱਲੋਂ ਮੰਡੀ ਲਾਧੂਕਾ ਦੇ ਰਾਹਤ ਕੈਂਪ ਵਿੱਚ ਸਮਾਨ ਜਿਹੜਾ ਹੈਗਾ, ਫੂਡ ਕਿੱਟਾਂ, ਮੱਛਰਦਾਨੀਆਂ, ਆਟਾ, ਹੋਰ ਸਮੱਗਰੀ ਖਾਣ ਦੀ, ਉਹਦੀਆਂ ਕਿੱਟਾਂ ਇੱਥੇ ਵੰਡੀਆਂ ਜਾ ਰਹੀਆਂ ਨੇ।
ਆ ਕੀ ਨਾਮ ਹੈ?
ਮੰਡੀ ਲਾਧੂਕਾ ਵਿਖੇ ਬਣੇ ਰਾਹਤ ਕੇਂਦਰ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਔਰ ਐਸਐਸਪੀ ਸਾਹਿਬ ਫਾਜ਼ਿਲਕਾ ਇੱਥੇ ਜਿਹੜੇ ਬੱਚੇ ਆਏ ਨੇ ਉਹਨਾਂ ਨੂੰ ਜਿਹੜੇ ਹੈਗੇ ਆ ਖਾਣ ਪੀਣ ਦਾ ਸਮਾਨ ਦੇ ਰਹੇ ਨੇ। ਇੱਥੇ ਕੈਂਪ ਲਾਧੂਕਾ ਦਾਣਾ ਮੰਡੀ ਵਿੱਚ, ਉੱਥੇ ਬੱਚਿਆਂ ਨੂੰ ਰੈੱਡ ਕਰਾਸ ਦੇ ਵੱਲੋਂ ਜਿਹੜਾ ਖਾਣ ਦਾ ਸਮਾਨ ਹੈ, ਤਾਂ ਕਿ ਬੱਚਿਆਂ ਦੇ ਵਿੱਚ ਇੱਕ ਅਪਣੱਤ ਦਾ ਭਾਵਨਾ ਬਣੇ, ਉਹ ਘਰ ਛੱਡ ਕੇ ਆਏ ਆ, ਉਹਨਾਂ ਨੂੰ ਉਹਨਾਂ ਦੇ ਮਾਨਸਿਕ ਦਬਾਅ ਨਾ ਬਣੇ ਔਰ ਉਹ ਬਿਹਤਰ ਮਹਿਸੂਸ ਕਰਨ, ਇਸ ਲਈ ਇੱਥੇ ਬੱਚਿਆਂ ਦੀ ਪੱਖ ਤੋਂ ਇਹ ਇਹਨਾਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ। ਇਸ ਮੌਕੇ ਬਾਬਾ ਸੋਹਣ ਸਿੰਘ ਜੀ ਖੁਸ਼ਦਿਲ ਜੀ, deputy commissioner madam Amarpreet Kaur Sandhu, SSP Gurmeet Singh ji, ADC ma'am doctor Mandeep Kaur ji, ਸਹਾਇਕ ਕਮਿਸ਼ਨਰ ਜਨਰਲ ਅਮਨਦੀਪ ਸਿੰਘ ਮਾਵੀ ਜੀ ਔਰ ਜਿਹੜੇ ਇਲਾਕੇ ਦੇ ਲੋਕ ਉਹ ਇੱਥੇ ਇਹ ਬੱਚਿਆਂ ਨੂੰ ਜਿਹੜੀ ਕਿੱਟ ਹੈ ਉਹ ਦੇ ਰਹੇ ਨੇ।
ਪਤਾ ਹੈ ਜੀ, ਤੁਸੀਂ ਤਾਂ ਆਪ ਇਸ ਇਲਾਕੇ ਦੇ ਹੀ ਹੋ, ਤੁਹਾਨੂੰ ਪਤਾ ਲੋਕ ਛੇਤੀ ਆਪਦਾ ਘਰ ਛੱਡ ਕੇ ਨਹੀਂ ਖੁਸ਼ ਹੁੰਦੇ। ਔਰ ਜਿਹੜਾ ਸਾਡਾ ਢਾਣੀਆਂ ਦੇ ਵਿੱਚ ਲੋਕ ਹੈਗੇ ਨੇ, ਉਹਨਾਂ ਦੀ ਜਿਹੜੀ ਕਨੈਕਟੀਵਿਟੀ ਉਹ ਕਟ ਆਫ ਹੋ ਗਈ ਹੈ, ਪ੍ਰਭਾਵਿਤ ਹੋਈ ਹੈ, ਔਰ ਘਰਾਂ ਦੇ ਵਿੱਚ ਪਾਣੀ ਹਜੇ ਤੱਕ ਨਹੀਂ ਗਿਆ, ਘਰ ਉੱਚੇ ਨੇ ਔਰ ਲੋਕ ਉੱਥੇ ਰਹਿ ਰਹੇ ਨੇ। ਸਾਡੇ ਵੱਲੋਂ ਇਹੀ ਅਪੀਲ ਹੈ, ਤੁਹਾਡੇ ਮਾਧਿਅਮ ਵੱਲੋਂ ਵੀ ਅਸੀਂ ਅਪੀਲ ਕਰਾਂਗੇ ਕਿ ਆਪਦੇ ਘਰ ਛੱਡ ਕੇ ਰਿਸਕ ਨਾ ਲੈਣ, ਘਰ ਛੱਡ ਕੇ ਰਿਲੀਫ ਕੇਂਦਰਾਂ ਦੇ ਵਿੱਚ ਆਉਣ, ਉੱਚੀਆਂ ਥਾਵਾਂ ਤੇ ਆਉਣ। ਔਰ ਜੇਕਰ ਫਿਰ ਵੀ ਉਹ ਉੱਥੇ ਰਹਿ ਰਹੇ ਨੇ ਤਾਂ ਅਸੀਂ ਵਾਇਆ ਬੋਟ ਐਨਡੀਆਰਐਫ ਟੀਮ ਲੱਗੀ ਹੋਈ ਹੈ, ਅੱਜ ਆਰਮੀ ਵੀ ਲੱਗੀ ਹੋਈ ਹੈ, ਸਾਰਾ ਰਿਲੀਫ ਦਾ ਜਿਹੜੀ ਸਮੱਗਰੀ ਹੈਗੀ ਉਸ ਰਾਹੀਂ ਤੋਂ ਉਹਨਾਂ ਨੂੰ ਪਹੁੰਚਾਈ ਜਾਵੇ। ਤਾਂ ਸੇਮ ਹੀ ਹੈਗਾ ਜੀ, ਥੋੜ੍ਹਾ ਵਧੀਆ ਹੀ ਹੈ। ਔਰ ਜਿਹੜੇ ਸਾਡੇ ਪਿੰਡ ਹੈਗੇ ਆ, ਵੀਹ ਬਾਈ ਜਿਹੜੇ ਪਿੰਡ ਨੇ, ਉਹਨਾਂ ਨੂੰ ਅਸੀਂ ਕਨਸਟੈਂਟਲੀ ਰੀਚ ਕਰ ਰਹੇ ਹਾਂ ਵਾਇਆ ਬੋਟ। ਔਰ ਰਿਲੀਫ ਕੇਂਦਰ ਅਸੀਂ ਛੇ ਤੋਂ ਸੱਤ ਸਾਡੇ ਹੋ ਗਏ ਨੇ, ਲੋਕ ਆ ਰਹੇ ਨੇ ਰਿਲੀਫ ਕੈਂਪਸ ਦੇ ਵਿੱਚ ਤੇ ਉਹਨਾਂ ਨੂੰ ਅਸੀਂ ਸਾਰੀ ਸੁਵਿਧਾ ਪ੍ਰੋਵਾਈਡ ਕਰ ਰਹੇ ਹਾਂ। ਪਰਮਾਤਮਾ ਦਾ ਸ਼ੁਕਰ ਹੈ ਜੀ, ਹਜੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਕੱਲ੍ਹ ਵੀ ਇੱਕ ਬੱਚੇ ਬੱਚਾ ਐਨਡੀਆਰਐਫ ਦੀ ਟੀਮ ਨੇ ਰੈਸਕਿਊ ਕੀਤਾ ਹੈਗਾ। ਸੋ ਪਰਮਾਤਮਾ ਦੀ ਬੜੀ ਕਿਰਪਾ ਹੈ ਇਸ ਗੱਲ ਤੇ ਕਿ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ, ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ, ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ੁਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ, ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜ੍ਹੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ, ਇਹਨਾਂ ਨਾਲ ਡਟ ਕੇ ਖੜ੍ਹਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਮੈਡਮ ਜੀ ਨਾਲ ਡਿਸਕਸ ਕਰਕੇ ਜੋ ਵੀ ਰਿਲੀਫ ਕੈਂਪ ਵਗੈਰਾ ਬਣੇ ਆ, ਉਹਨਾਂ ਦੇ ਵਿੱਚ ਸਿਕਿਉਰਿਟੀ ਅਸੀਂ ਲਾ ਦਿੱਤੀ ਗਈ। ਅੱਗੇ ਜਿੱਥੇ ਵੀ ਸਾਡੇ ਰੈਸਕਿਊ ਆਪਰੇਸ਼ਨ ਚੱਲ ਰਹੇ ਆ, ਉਹਨਾਂ ਦੇ ਨਾਲ ਆਪਣੀ ਸਿਕਿਉਰਿਟੀ ਵਗੈਰਾ ਜਾਂਦੀ ਆ ਤੇ ਉਹ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਤੇ ਜਿਹੜੇ ਸੇਫਰ ਜਗ੍ਹਾ ਤੇ ਲੈ ਜਾਂਦੇ ਹਾਂ ਉਹਨਾਂ ਨੂੰ। ਸੋ ਸਾਡੇ ਵੱਲੋਂ ਜਿਹੜਾ ਸਾਰਾ ਹੀ ਜਿਹੜਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਹੋਇਆ ਵਾ, ਕਿਤੇ ਵੀ ਕੋਈ ਇਦਾਂ ਦੀ ਸਮੱਸਿਆ ਨਹੀਂ ਆ। ਲੇਕਿਨ ਅਸੀਂ ਚੌਵੀ ਇੰਟੂ ਸੱਤ ਅਸਾਂ ਜਿਹੜਾ ਇਹ ਲੋਕਾਂ ਦੀ ਜਿਹੜੀ ਇਹ ਪ੍ਰੋਬਲਮ ਆਈ, ਇਹਦੇ ਨਾਲ ਅਸੀਂ ਇਹਨਾਂ ਦੇ ਖੜੇ ਆ। ਜਿੱਥੇ ਕੋਈ ਰਾਸ਼ਨ ਚਾਹੀਦਾ, ਰਾਸ਼ਨ ਆਪਾਂ ਪਹੁੰਚਾਉਂਦੇ ਹਾਂ। ਜਿੱਥੇ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ, ਉੱਥੇ ਜਾਂਦਾ। ਸੋ ਸਾਰਾ ਹੀ ਸਾਡਾ ਜਿਹੜਾ ਸਿਸਟਮ ਜਿਹੜਾ ਇਨ ਪਲੇਸ ਜਿਹੜਾ ਹੋ ਰਿਹਾ। ਸੋ ਸਾਡੇ ਵੱਲੋਂ ਤੇ ਲਗਾਤਾਰ ਹੀ ਜਿਹੜੀ ਅਸੀਂ ਤੇ ਇਹੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਕਿਤੇ ਵੀ ਕੋਈ ਲਾਸ ਆਫ ਲਾਈਫ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਕੰਮ ਨਾ ਹੈ। ਕਾਫੀ ਲੋਕ ਜਿਹੜੇ ਆਪਣੇ ਇਸ ਜਿਹੜੇ ਵੀਹ ਵੀਹ ਇੱਕੀ ਪਿੰਡ ਨੇ ਜਿਹੜੇ ਕਿ ਬੈਡਲੀ ਇਫੈਕਟਡ ਹੋਏ ਜਿਹੜੇ ਫਲੱਡ ਦੇ ਨਾਲ, ਜਿਹਨਾਂ ਨਾਲ ਕਨੈਕਟੀਵਿਟੀ ਵੀ ਕਾਫੀ ਇਫੈਕਟਡ ਹੋਈ ਹੈ, ਉਹਨਾਂ ਲੋਕਾਂ ਤੋਂ ਜ਼ਿਆਦਾਤਰ ਜਿਹੜੇ ਲੋਕ ਆਪੋ ਆਪਣੇ ਜਿਹੜੇ ਰਿਸ਼ਤੇਦਾਰਾਂ ਦੇ ਉੱਤੇ ਜਿਹੜੇ ਉਹ ਚਲੇ ਗਏ ਨੇ, ਬਾਕੀ ਰਿਲੀਫ ਕੈਂਪਾਂ ਦੇ ਵਿੱਚ ਵੀ ਆ ਰਹੇ ਨੇ। ਜਿਨ੍ਹਾਂ ਕੋ ਡੰਗਰ ਹੈ, ਕੋਈ ਪਸ਼ੂ ਵੱਛਾ ਵਾ, ਉਹਨਾਂ ਦੇ ਥੋੜਾ ਜਿਹਾ ਉਹ ਆ ਰਹੀ ਪ੍ਰੋਬਲਮ। ਉਹ ਫਿਰ ਕੈਂਪਾਂ ਦੇ ਵਿੱਚ ਜਾ ਕੇ ਜਿੱਥੇ ਵੀ ਅਵੇਲੇਬਿਲਟੀ ਉੱਥੇ ਬੈਠੇ, ਉਹਨਾਂ ਨੂੰ ਫਿਰ ਅਸੀਂ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਹਾਂ ਕਿ ਕੋਈ ਰਾਤ ਬਰਾਤੇ ਕੋਈ ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ। ਖਾਣੇ ਦਾ ਵੀ ਰਿਲੀਫ ਕੈਂਪ ਦੇ ਵਿੱਚ ਜੋ ਜੋ ਰਿਕੁਆਇਰਮੈਂਟ ਆ, ਉਹ ਅਸੀਂ ਸਾਰੀਆਂ ਪੂਰੀਆਂ ਕਰਦੇ ਹਾਂ।